ਸੰਗਤ ਮੰਡੀ ਅਧੀਨ ਸੰਗਤ ਕਲਾਂ ਵਿਖੇ ਚੱਲ ਰਹੀ ਇੱਕ ਫੈਕਟਰੀ ਨੇ ਝੋਨੇ ਦੀ ਪਨੀਰੀ ਬੀਜਣ ਵਾਲੇ ਕਿਸਾਨਾਂ ਦੇ ਲਈ ਰਾਖ ਬਿਲਕੁਲ ਮੁਫਤ ਦੇਣ ਦਾ ਐਲਾਨ ਕੀਤਾ ਹੈ। ਅੱਜ ਗੱਲਬਾਤ ਕਰਦਿਆਂ ਫੈਕਟਰੀ ਦੇ ਸੀਈਓ ਨੇ ਦੱਸਿਆ ਕਿ ਉਹਨਾਂ ਦੀ ਫੈਕਟਰੀ ਵੱਲੋਂ ਝੋਨੇ ਦੀ ਪਨੀਰੀ ਲਗਾਉਣ ਵਾਲੇ ਕਿਸਾਨਾਂ ਨੂੰ ਰਾਖ ਬਿਲਕੁਲ ਮੁਫਤ ਦਿੱਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਰਾਖ ਦੇ ਨਾਲ ਜ਼ਮੀਨ ਉਪਜਾਊ ਹੁੰਦੀ ਹੈ ਤੇ ਪਨੀਰੀ ਵੀ ਵਧੀਆ ਤਿਆਰ ਹੁੰਦੀ ਹੈ।
ਅਸੀਂ ਕਿਸਾਨ ਭਰਾਵਾਂ ਨੂੰ ਰਾਖੀ ਦੇ ਰਹੇ ਹਾਂ। ਮੈਂ ਉਸ ਸੰਬੰਧ 'ਚ ਸਭ ਤੋਂ ਪਹਿਲੀ ਗੱਲ ਮੇਰੇ ਕਿਸਾਨ ਵੀਰਾਂ ਨੂੰ ਮੈਂ ਦੱਸਦਾ ਰਹਿਣਾ, ਅੱਜ ਫਿਰ ਦੁਬਾਰਾ ਰਿਪੀਟ ਕਰੂੰਗਾ ਕਿ ਸਾਡੀ ਫੈਕਟਰੀ ਦਾ ਨਾਂ ਓਮ ਸੰਸ ਹੈ ਔਰ ਇਹ ਇਹਦੀ ਲੋਕੇਸ਼ਨ ਵੀ ਕਈ ਵਾਰੀ ਅ, ਕਿਸਾਨ ਵੀਰ ਭੁੱਲ ਜਾਂਦੇ ਆ। ਸੰਗਤ ਕਲਾਂ ਨੂੰ ਜਿਹੜੀ ਮਸ਼ਾਣੇ ਬੱਸ ਅੱਡੇ ਤੋਂ ਸੜਕ ਜਾਂਦੀ ਹੈ, ਉਹਦੇ ਤੋਂ ਉਹਦੇ ਤੇ ਹੈ ਸਾਡੀ ਇਹ ਫੈਕਟਰੀ। ਇਹਦਾ ਨਾਂ ਓਮ ਸੰਸ ਹੈ। ਸਾਡੇ ਫੈਕਟਰੀ ਦੇ ਵਿੱਚ ਜਿਹੜੀ ਸੁਆਹ ਹੈ, ਇਹ ਹਸਕ ਤੋਂ ਬਾਲਣ ਤੋਂ ਮਗਰੋਂ ਬਣਦੀ ਹੈ। ਇਹ ਦਾਣੇਦਾਰ ਸੁਆਹ ਹੁੰਦੀ ਹੈ। ਇਸ ਸੁਆਹ ਨੂੰ ਹੀ ਝੋਨੇ ਦੀ ਪਨੀਰੀ 'ਚ ਵਰਤਣਾ। ਅੱਗੇ ਮੈਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰੂੰਗਾ ਕਿ ਸਾਰੇ ਕਿਸਾਨ ਵੀਰ ਆਪਣਾ ਟਰੈਕਟਰ ਟਰਾਲੀ ਤੇ ਪੱਲੀ ਲੈ ਕੇ ਆਉਣ ਤੇ ਵੱਧ ਤੋਂ ਵੱਧ ਇਸ ਆਪਣੀ ਪਨੀਰੀ ਨੂੰ, ਜਿਹਨੂੰ ਹੁਣ ਉਹ ਝੋਨੇ ਦੀ ਪਨੀਰੀ ਲਾ ਰਹੇ ਆ, ਉਹਦੇ 'ਚ ਫਾਇਦਾ ਉਠਾਉਣ, ਕਿਉਂਕਿ ਇਸ ਖਾ ਰਾਖੀ ਨੂੰ ਪਾਉਣ ਨਾਲ ਇੱਕ ਤਾਂ ਪਨੀਰੀ ਉਪਜਾਊ ਹੁੰਦੀ ਹੈ, ਬੂਟਾ ਹੈਲਦੀ ਹੁੰਦਾ ਹੈ। ਦੂਜਾ, ਜਦੋਂ ਤੁਸੀਂ ਵੀ ਜ਼ਮੀਨ ਤੇ ਛਿੜਕਾਅ ਕਰ ਦਿੰਦੇ ਹੋ, ਉਹਦੇ ਉੱਪਰ ਉਹਦੇ ਉੱਪਰ ਸਵਾਹ ਭੁੱਕਣ ਨਾਲ ਬੀਜ ਦਾ ਨੁਕਸਾਨ ਨਹੀਂ ਹੁੰਦਾ। ਨਹੀਂ ਤਾਂ ਤੋਤੇ ਵੀ ਕਈ ਵਾਰੀ ਬੀਜ ਝੋਨੇ ਦਾ ਚੱਕ ਕੇ ਲੈ ਜਾਂਦੇ ਆ, ਚੁੱਕ ਕੇ ਲੈ ਜਾਂਦੇ ਆ। ਦੂਜਾ ਫਾਇਦਾ ਇਹ ਹੁੰਦਾ ਕਿ ਇਹ ਪਨੀਰੀ ਦੇ ਵਿੱਚ ਇੱਕ ਉਪਜਾਊ ਤੱਤ ਹੈ ਇਸ ਰਾਖੀ ਦੇ ਵਿੱਚ, ਤਾਂ ਪਨੀਰੀ ਹੈਲਦੀ ਹੁੰਦੀ ਹੈ।
ਸੰਗਤ ਮੰਡੀ ਤੋਂ ਦੀਪਕ ਸ਼ਰਮਾ ਦੇ ਨਾਲ bureau report, Fastway news, Bathinda Khabarnama.